ਸਸਤੀਆਂ ਚੀਜ਼ਾਂ ਦੇ ਵਿੱਚ ਅਸੀਂ ਗੱਲ ਕਰਾਂਗੇ ਗੋਲਡ ਦੀ, ਮੋਬਾਈਲ ਦੀ, ਮੋਬਾਈਲ ਚਾਰਜਰ ਦੀ, ਸੋਲਰ ਪੈਨਲ ਦੀ, ਠੀਕ ਹੈ ਜੀ, ਸੀ ਫੂਡ ਦੀ, ਇਲੈਕਟ੍ਰਿਕ ਵਾਇਰ ਦੀ, ਇਹ ਸਾਰੀਆਂ ਚੀਜ਼ਾਂ ਸਸਤੀਆਂ ਹੋਈਆਂ। 10 ਲੱਖ ਦੀ ਇਨਕਮ ਤੇ ਟੈਕਸ ਬਣਦਾ ਅੱਜ ਦੀ ਡੇਟ 'ਚ 62,000 ਤੇ 400 ਰੁਪਏ, ਠੀਕ ਹੈ, ਜੋ ਕਿ ਹੁਣ ਤੋਂ ਬਣੇਗਾ 52,000 ਰੁਪਏ, ਠੀਕ ਹੈ, ਤੇ ਲਗਭਗ 10,400 ਦਾ ਬੈਨੀਫਿਟ ਨਜ਼ਰ ਆਂਦਾ ਵਾ ਪਰ ਪਰਸਨ। ਇੰਟਰਨਸ਼ਿਪਸ ਖੁੱਲਣਗੀਆਂ, ਠੀਕ ਹੈ, ਉਹਨਾਂ ਨੇ ਗੱਲ ਕੀਤੀ ਲਗਭਗ ਕਾਫੀ ਬੱਚਿਆਂ ਨੂੰ ਇੰਟਰਨਸ਼ਿਪ ਦੇਣਗੇ ਤੇ 5000 ਰੁਪਏ ਮਹੀਨੇ ਦੀ ਵੀ ਉਹਨਾਂ ਨੇ ਗੱਲ ਕੀਤੀ।
Punjabi Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭਾਵਨਾ ਸ਼ਰਮਾ। ਅੱਜ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਵੱਲੋਂ ਨਵਾਂ ਬਜਟ ਜਿਹੜਾ ਆ ਪੇਸ਼ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਸੀ, ਕਾਫੀ ਉਮੀਦ ਸੀ ਲੋਕਾਂ ਦੇ ਵਿੱਚ ਨਵੇਂ ਬਜਟ ਨੂੰ ਲੈ ਕੇ। ਸੋ ਕਿਹੜੀਆਂ-ਕਿਹੜੀਆਂ ਉਮੀਦਾਂ ਲੋਕਾਂ ਦੀਆਂ ਜਿਹੜੀਆਂ ਨੇ ਉਹ ਪੂਰੀਆਂ ਹੋਈਆਂ, ਸਾਡੇ ਨਾਲ ਗੱਲ ਕਰਨ ਦੇ ਲਈ CA Tushar Bajaj sir ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ Punjabi Bulletin 'ਚ।
Thank you ma'am, thank you ਮੈਨੂੰ ਬੁਲਾਉਣ ਲਈ। ਮੈਮ, ਇਹਦੇ ਵਿੱਚ ਅਸੀਂ ਗੱਲ ਕਰਾਂਗੇ ਪਹਿਲੇ ਤਾਂ ਕਿ ਜਿਹੜਾ ਆਮ ਬੰਦਾ ਵੈ ਉਹਨੂੰ ਕੀ ਕੀ ਫਾਇਦੇ ਹੋਏ ਹੈ, ਠੀਕ ਹੈ। ਜਿੱਦਾਂ ਕਿ ਸਾਰਿਆਂ ਨੂੰ ਉਮੀਦ ਸੀ ਇਨਕਮ ਟੈਕਸ ਸਲੈਬ ਤੋਂ, ਤੇ ਇਨਕਮ ਟੈਕਸ ਸਲੈਬ ਦੇ ਵਿੱਚ ਬਖੂਬੀ ਬਦਲਾਵ ਕੀਤਾ ਗਿਆ ਹੈ। ਜਿੱਦਾਂ ਕਿ ਅਸੀਂ ਗੱਲ ਕਰੀਏ ਕਿ ਇੱਕ EMPLOYEE category ਦੀ, ਠੀਕ ਹੈ, ਭਾਵੇਂ ਪੈਨਸ਼ਨਰ ਹੈ ਭਾਵੇਂ ਸੈਲਰੀਡ EMPLOYEE ਹੈ, ਠੀਕ ਹੈ, ਉਹਦੀ ਜਿਹੜੀ ਡਿਡਕਸ਼ਨ ਹੈ ਉਹ ਸਟੈਂਡਰਡ ਡਿਡਕਸ਼ਨ ਜਿਹੜੀ ਅਸੀਂ ਕਵਾਂਗੇ ਉਹ 50,000 ਸੀ, ਜਿਹਨੂੰ 75,000 ਕਰ ਦਿੱਤਾ ਗਿਆ। ਦੂਸਰਾ ਬੈਨੀਫਿਟ ਜਿਹੜਾ ਪੈਨਸ਼ਨਰਸ ਨੂੰ ਦਿੱਤਾ ਗਿਆ ਫੈਮਿਲੀ ਪੈਨਸ਼ਨ ਦਾ, ਉਹਨਾਂ ਦੀ ਡਿਡਕਸ਼ਨ 25,000 ਕਰਤੀ ਗਈ, ਜਿਹੜੀ ਕਿ ਪਹਿਲਾਂ 15,000 ਹੁੰਦੀ ਸੀ। ਇਸ ਤੋਂ ਇਲਾਵਾ ਸਲੈਬ ਰੇਟ ਦੇ ਜਿਹੜੇ ਬੈਨੀਫਿਟ ਹੈ ਉਹ ਵੀ ਆਏ ਨੇ, ਠੀਕ ਹੈ ਜੀ। ਹੁਣ ਦੇ ਜਿਹੜੇ ਸਲੈਬ ਰੇਟ ਨੇ ਉਹਨਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ 0 ਤੋਂ ਲੈ ਕੇ 3 ਲੱਖ ਤੱਕ ਨਿਲ ਹੈ, 3 ਲੱਖ ਤੋਂ ਲੈ ਕੇ 7 ਲੱਖ ਤੱਕ ਦੀ ਇਨਕਮ ਤੇ 5% ਟੈਕਸ ਪਏਗਾ, 7 ਲੱਖ ਤੋਂ 10 ਲੱਖ ਤੱਕ 10% ਟੈਕਸ ਪਏਗਾ, ਤੇ 10 ਲੱਖ ਤੋਂ 12 ਲੱਖ ਤੱਕ 15%, 12 ਲੱਖ ਤੋਂ 15% 15 ਲੱਖ ਤੱਕ ਜਿਹੜਾ ਪਏਗਾ ਉਹ 20% ਪਏਗਾ, ਔਰ 15 ਲੱਖ ਤੋਂ ਉੱਪਰ 30% ਪਏਗਾ। ਇਹਦੇ ਨਾਲ ਅਸੀਂ ਅਗਰ ਇੱਕ ਐਗਜ਼ਾਮਪਲ ਦੇ ਤੌਰ ਤੇ ਗੱਲ ਕਰੀਏ ਕਿ ਹਾਲੇ ਤੱਕ ਨਵੀਂ ਰਜੀਮ ਦੀ ਜਿਹੜੀ ਗੱਲ ਚੱਲ ਰਹੀ ਸੀ, ਉਹ 'ਚ ਅੱਜ ਤੱਕ ਅਗਰ ਕਹੀਏ ਕਿ 10 ਲੱਖ ਦੀ ਇਨਕਮ ਤੇ ਕਿੰਨਾ ਟੈਕਸ ਬਣਦਾ, ਤੇ 10 ਲੱਖ ਦੀ ਇਨਕਮ ਤੇ ਟੈਕਸ ਬਣਦਾ ਅੱਜ ਦੀ ਡੇਟ 'ਚ 62,000 ਤੇ 400 ਰੁਪਏ, ਠੀਕ ਹੈ, ਜੋ ਕਿ ਹੁਣ ਤੋਂ ਬਣੇਗਾ 52,000 ਰੁਪਏ, ਠੀਕ ਹੈ, ਤੇ ਲਗਭਗ 10,400 ਦਾ ਬੈਨੀਫਿਟ ਨਜ਼ਰ ਆਂਦਾ ਵਾ ਪਰ ਪਰਸਨ, ਹਰ ਬੰਦੇ ਦਾ, ਜੇ 10 ਲੱਖ ਦੀ ਉਹਦੀ ਇਨਕਮ ਹੈਗੀ ਹੈ। ਤੇ ਇੱਕ ਇਹ ਅੱਛਾ ਮੂਵ ਹੈ, ਅੱਛਾ ਬੈਨੀਫਿਟ ਦਿੱਤਾ ਗਿਆ ਵਾ ਆਮ ਬੰਦਿਆਂ ਨੂੰ।
ਤੇ ਜੇਕਰ ਗੱਲ ਕਰੀਏ ਮਿਡਲ ਕਲਾਸ ਬੰਦੇ ਦੀ, ਉਹਦੇ ਲਈ ਇਹ ਬਜਟ ਕਿਹੋ ਜਿਹਾ ਸਾਬਿਤ ਹੋਏਗਾ?
ਜੇਕਰ ਅਸੀਂ ਗੱਲ ਕਰੀਏ ਓਵਰਆਲ ਬਜਟ ਕਿੱਦਾਂ ਦਾ ਵਾ, ਬਜਟ ਦੇ ਵਿੱਚ ਬਹੁਤ ਸਾਰੀ ਚੇਂਜਸ ਕੀਤੀਆਂ ਗਈਆਂ, ਠੀਕ ਹੈ, ਮਤਲਬ ਹਰ ਇੱਕ ਜਿਹੜਾ ਕਹਿ ਸਕਦੇ ਹੋ ਸੈਕਟਰ ਨੂੰ ਫੋਕਸ ਕੀਤਾ ਗਿਆ। ਅਸੀਂ ਗੱਲ ਕਰੀਏ EMPLOYMENT ਖੇਤਰ ਦੀ, ਉਹ 'ਤੇ ਵੀ MSMEs ਦੇ ਉੱਪਰ, ਵੂਮਨ ਐਮਪਾਵਰਮੈਂਟ ਦੇ ਉੱਪਰ, ਨਵੀਂ ਇਨੋਵੇਸ਼ਨ ਦੇ ਉੱਪਰ, ਕਾਫੀ ਪ੍ਰੋਗਰੈਸਿਵ ਹੈ ਬਜਟ, ਐਸੀ ਗੱਲ ਨਹੀਂ ਹੈ। ਹਾਂ, ਕਹਿ ਸਕਦੇ ਹੋ ਕਾਫੀ ਚੀਜ਼ਾਂ ਸਸਤੀਆਂ ਜ਼ਰੂਰ ਹੋਈਆਂ ਨੇ। ਸਸਤੀਆਂ ਚੀਜ਼ਾਂ ਦੇ ਵਿੱਚ ਅਸੀਂ ਗੱਲ ਕਰਾਂਗੇ ਗੋਲਡ ਦੀ, ਮੋਬਾਈਲ ਦੀ, ਮੋਬਾਈਲ ਚਾਰਜਰ ਦੀ, ਸੋਲਰ ਪੈਨਲ ਦੀ, ਠੀਕ ਹੈ ਜੀ, ਸੀ ਫੂਡ ਦੀ, ਇਲੈਕਟ੍ਰਿਕ ਵਾਇਰ ਦੀ, ਇਹ ਸਾਰੀਆਂ ਚੀਜ਼ਾਂ ਸਸਤੀਆਂ ਹੋਈਆਂ, ਠੀਕ ਹੈ, ਜਿਹਦੇ ਕਰਕੇ ਆਉਣ ਵਾਲੇ ਟਾਈਮ 'ਚ ਕਾਫੀ ਬੈਨੀਫਿਟ ਮਿਲੇਗਾ। ਔਰ ਇਸ ਬਜਟ ਦੇ ਵਿੱਚ ਐਸੀ ਕਾਫੀ ਚੀਜ਼ਾਂ ਹੈਗੀਆਂ ਜਿਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਪ੍ਰੋਗਰੈਸ ਦੇਖ ਸਕੋਗੇ। ਇਹ ਹੈ ਕਿ ਹਾਂ, ਕਈ ਜਗ੍ਹਾ ਟੈਕਸ ਨੂੰ ਇੰਕਰੀਜ਼ ਵੀ ਕੀਤਾ ਗਿਆ ਵਾ, ਠੀਕ ਹੈ, ਅਸੀਂ ਮੰਨਦੇ ਹਾਂ, ਪਰ ਕਾਫੀ ਬੈਨੀਫਿਟਸ ਵੀ ਦਿੱਤੇ ਗਏ ਨੇ।
ਸਟੂਡੈਂਟਸ ਦੇ ਲਈ ਕੀ ਚੀਜ਼ ਇਸ ਟੈਕਸ ਦੇ ਵਿੱਚ ਦੇਖਣ ਨੂੰ ਮਿਲੀ ਨਵੇਂ ਬਜਟ ਦੇ ਵਿੱਚ? ਕਿਉਂਕਿ ਸਟੂਡੈਂਟਸ ਦਾ ਜਿਹੜਾ ਭਵਿੱਖ ਹੈ, ਉਹ ਕਾਫੀ ਜ਼ਰੂਰੀ ਹੁੰਦਾ ਹੈ ਔਰ ਕਾਫੀ ਤਰ੍ਹਾਂ ਦੇ ਲੋਨ ਦੀ ਵੀ ਜਿਹੜੀ ਹੈ ਦੱਸੀ ਜਾ ਰਹੀ ਹੈ ਕਿ ਮਨਜ਼ੂਰੀ ਜਿਹੜੀ ਹੈ ਦਿੱਤੀ ਗਈ ਹੈ।
ਅਸੀਂ ਗੱਲ ਕਰਾਂਗੇ ਜਿਹੜੀ ਸਟੂਡੈਂਟਸ ਦੀ ਇਹਨਾਂ ਨੇ ਕੀਤੀ ਹੈ। ਇਹਨਾਂ ਨੇ ਸਟੂਡੈਂਟਸ ਨੂੰ ਕਾਫੀ ਸਾਰੇ ਬੈਨੀਫਿਟਸ, ਜਿੱਦਾਂ ਇੰਟਰਨਸ਼ਿਪਸ ਦੇ ਉੱਪਰ ਇਹਨਾਂ ਨੇ ਗੱਲ ਕੀਤੀ ਕਿ ਇੰਟਰਨਸ਼ਿਪ ਵਾਸਤੇ ਕਾਫੀ ਸਾਰੇ ਬੈਨੀਫਿਟਸ ਦਿੱਤੇ ਆ ਔਰ ਇਹੀ ਜਿਹੜੀ ਇਨੋਵੇਸ਼ਨ ਹੈ, ਇਨੋਵੇਸ਼ਨ ਦੇ ਉੱਪਰ ਗੱਲ ਕੀਤੀ ਹੈ ਤੇ ਜਦ ਮੌਕਾ ਮਿਲੇਗਾ ਸਟੂਡੈਂਟਸ ਨੂੰ, ਇੰਟਰਨਸ਼ਿਪਸ ਖੁੱਲ੍ਹਣਗੀਆਂ, ਠੀਕ ਹੈ। ਉਹਨਾਂ ਨੇ ਗੱਲ ਕੀਤੀ ਲਗਭਗ ਕਾਫੀ ਬੱਚਿਆਂ ਨੂੰ ਇੰਟਰਨਸ਼ਿਪ ਦੇਣਗੇ ਤੇ 5000 ਰੁਪਏ ਮਹੀਨੇ ਦੀ ਵੀ ਉਹਨਾਂ ਨੇ ਗੱਲ ਕੀਤੀ ਇਹਦੇ 'ਚ, ਤੇ ਇਦਾਂ ਦੇ ਕਈ ਬੈਨੀਫਿਟ ਸਟੂਡੈਂਟਸ ਨੂੰ ਦੇਣਗੇ ਜਿਹਦੇ ਨਾਲ ਸਟੂਡੈਂਟਸ ਦਾ ਜਿਹੜਾ ਰੁਝਾਨ ਹੈ ਉਹ ਵਧੇਗਾ ਇੱਧਰ।
ਦਵਾਈਆਂ ਦੀ ਜੇਕਰ ਗੱਲ ਕਰੀਏ, ਦਵਾਈਆਂ ਦੇ ਉੱਤੇ ਟੈਕਸ ਕਿੰਨਾ ਕੁ ਲੱਗ ਰਿਹਾ?
ਦਵਾਈਆਂ ਦੀ ਜਿੱਦਾਂ ਕਿ ਅਸੀਂ ਪਹਿਲੇ ਤਾਂ ਤਿੰਨ ਕੈਂਸਰ ਮੈਡੀਸਿਨਸ ਦੀ ਗੱਲ ਮੈਡਮ ਨੇ ਕੀਤੀ, ਸਾਡੇ ਆਨਰੇਬਲ ਫਾਈਨਾਂਸ ਮਿਨਿਸਟਰ ਨੇ, ਕਿ ਤਿੰਨ ਜਿਹੜੀਆਂ ਮੈਡੀਸਿਨਸ ਉਹਨਾਂ ਨੇ ਇਹਦੇ ਵਿੱਚੋਂ ਕਸਟਮ ਡਿਊਟੀ ਘਟਾਈ ਆ ਤੇ ਐਗਜ਼ੈਂਪਟ ਕੀਤੀਆਂ ਮੈਂ। ਇਹ ਇੱਕ ਅੱਛਾ ਮੂਵ ਹੈ, ਠੀਕ ਹੈ। ਕੈਂਸਰ ਦੀ ਦਵਾਈ ਆਲਰੇਡੀ ਇੱਕ ਮਹਿੰਗੀ ਹੈ, ਠੀਕ ਹੈ। ਇਸੇ ਤਰੀਕੇ ਆਪਾਂ ਅੱਗੇ ਵੀ ਗੱਲ ਕੀਤੀ, ਜਿੱਦਾਂ ਗੋਲਡ ਦੀ ਗੱਲ ਕਰੀਏ ਕਿ ਗੋਲਡ ਦਾ ਰੇਟ ਆਲਰੇਡੀ ਬੜਾ ਇੱਕ ਤੇਜ਼ ਸੀ, ਠੀਕ ਹੈ, ਉਹਦੇ ਤੇ ਕਸਟਮ ਡਿਊਟੀ ਘਟਾ ਦਿੱਤੀ ਗਈ, ਠੀਕ ਹੈ, ਤੇ ਸੋਨੇ ਤੇ ਵੀ ਤੇ ਚਾਂਦੀ ਤੇ ਵੀ, ਤੇ ਰੇਟ ਤੇ ਥੋੜਾ ਜਿਹਾ ਕੰਟਰੋਲ ਆਏਗਾ, ਠੀਕ ਹੈ।
ਤੇ ਜੇਕਰ ਫਾਰਮਰਸ ਦੀ ਗੱਲ ਕੀਤੀ ਜਾਵੇ, ਜੋ ਕਿ ਪਹਿਲਾਂ ਕਾਫੀ ਪਰੇਸ਼ਾਨ ਸੀਗੇ ਔਰ ਇਸ ਵਾਰ ਦੇ ਬਜਟ ਤੋਂ ਉਹਨਾਂ ਨੂੰ ਕਾਫੀ ਉਮੀਦ ਸੀਗੀ, ਉਹਨਾਂ ਦੀ ਉਮੀਦਾਂ ਉੱਤੇ ਖਰੇ ਉਤਰੇ ਆ?
ਜੀ, ਅਸੀਂ ਗੱਲ ਕਰਾਂਗੇ ਇਹਦੇ ਵਿੱਚ ਆਨਰੇਬਲ ਫਾਈਨਾਂਸ ਮਿਨਿਸਟਰ ਨੇ ਕਾਫੀ ਸਾਰੀ ਅਨਾਉਂਸਮੈਂਟਸ ਜਿਹੜੀਆਂ ਹੈਗੀਆਂ ਐਗਰੀਕਲਚਰਲ ਸੈਕਟਰ ਨੂੰ ਲੈ ਕੇ ਕੀਤੀਆਂ ਨੇ। ਐਗਰੀਕਲਚਰ ਸੈਕਟਰ ਦੇ ਉੱਤੇ ਆਲਰੇਡੀ ਇਹਨਾਂ ਨੇ ਹਾਇਰ ਐਮਐਸਪੀਜ਼ ਵਗੈਰਾ ਅਨਾਉਂਸ ਕੀਤੀਆਂ ਸੀਗੀਆਂ, ਜਿਹੜੀਆਂ ਕਿ ਐਤਕੀ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਔਰ ਐਗਰੀਕਲਚਰ ਸੈਕਟਰ ਦੇ ਉੱਤੇ ਇਹਨਾਂ ਨੇ ਕਾਫੀ ਜ਼ਿਆਦਾ ਚੀਜ਼ਾਂ ਦਿੱਤੀਆਂ ਨੇ।
ਜੇਕਰ ਟਰੈਵਲ ਦੇ ਉੱਤੇ ਗੱਲ ਕਰੀਏ ਔਰ ਬਾਕੀ ਚੀਜ਼ਾਂ ਦੇ ਉੱਤੇ ਗੱਲ ਕਰੀਏ, ਕਿੰਨਾ ਕੁ ਪ੍ਰਭਾਵ ਪਿਆ ਬਜਟ ਦਾ ਉਹਨਾਂ ਚੀਜ਼ਾਂ 'ਤੇ?
ਟਰੈਵਲ ਤੋਂ ਰਿਲੇਟਡ ਤੁਸੀਂ ਗੱਲ ਕਰੋਗੇ ਅਗਰ, ਓਵਰਆਲ ਜਿਹੜਾ ਬਜਟ ਦੇਖੋ ਹੈਗਾ ਨਾ, ਹਰ ਹਰ ਚੀਜ਼ ਨੂੰ ਉਹਨਾਂ ਨੇ ਕਵਰ ਕੀਤਾ ਵਾ। ਅਸੀਂ ਗੱਲ ਕਰੀਏ ਕਿ ਕਾਫੀ ਚੀਜ਼ਾਂ ਨੂੰ ਇਹਨਾਂ ਨੇ ਟੱਚ ਕੀਤਾ ਵਾ। ਟੂਰਿਜ਼ਮ ਨੂੰ ਪ੍ਰਮੋਟ ਕਰਨ ਦੀ ਇਹਦੇ 'ਚ ਕੋਸ਼ਿਸ਼ ਕੀਤੀ ਗਈ ਹੈ, ਠੀਕ ਹੈ ਜੀ। ਟੂਰਿਜ਼ਮ ਵਾਸਤੇ ਕਾਫੀ ਕੁਝ ਇਹਨਾਂ ਨੇ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਤੁਸੀਂ ਜਿਹੜਾ ਇਹਦੇ 'ਚ ਇੰਪਰੂਵਮੈਂਟਸ ਦੇਖੋਗੇ ਕਿ ਕਾਫੀ ਸਾਰੇ ਕਲਸਟਰਸ ਡਿਵੈਲਪ ਹੋਣਗੇ, ਜਿਹਦੇ ਤੇ ਨਾਲ ਡਿਵੈਲਪਮੈਂਟ 'ਚ ਇਫੈਕਟ ਆਏਗਾ ਹੀ ਆਏਗਾ।
ਜੇਕਰ ਗੱਲ ਕਰੀਏ ਮਹਿਲਾਵਾਂ ਦੀ, ਤਾਂ ਮਹਿਲਾਵਾਂ ਵਾਸਤੇ ਕੀ ਕੁਝ ਜਿਹੜਾ ਹੈ ਨਵੇਂ ਬਜਟ ਦੇ ਵਿੱਚ ਆਇਆ?
ਵੂਮਨ ਐਮਪਾਵਰਮੈਂਟ ਦੀ ਸਪੈਸ਼ਲੀ ਇਹਨਾਂ ਨੇ ਗੱਲ ਕੀਤੀ ਹੈ। ਵੂਮਨਸ ਵਾਸਤੇ ਸਪੈਸ਼ਲ ਇਹਨਾਂ ਨੇ ਉਹਦੇ ਵਿੱਚ ਬਜਟ ਦੇ ਵਿੱਚ ਅਨਾਉਂਸਮੈਂਟਸ ਦਿੱਤੀਆਂ ਨੇ ਕਿ ਉਹਨਾਂ ਨੂੰ ਜੌਬਸ ਵਗੈਰਾ ਵਾਸਤੇ ਪ੍ਰਾਇਓਰਿਟੀ ਮਿਲੇਗੀ ਵੂਮਨਸ ਨੂੰ, ਜਿਹਦੇ ਕਰਕੇ ਜਿਹੜੀ ਵੂਮਨ ਹੈਗੀ ਉਹ EMPLOYE sector ਦੇ ਵਿੱਚ ਤੁਸੀਂ ਅੱਗੇ ਦੇਖੋਗੇ।
ਸੋ ਕਹਿ ਸਕਦੇ ਹਾਂ ਕਿ ਜਿਹੜਾ ਬਜਟ ਤਿਆਰ ਕੀਤਾ ਗਿਆ ਹੈ ਇਸ ਵਾਰ ਦਾ, ਇਹਦੇ ਲੋਕਾਂ ਦੇ ਲਈ ਕਾਫੀ ਫਾਇਦੇਮੰਦ ਹੈ?
ਜੀ, ਬਜਟ ਜਿਹੜਾ ਹੈ ਬੜੀ ਸੂਝ-ਬੂਝ ਨਾਲ ਤਿਆਰ ਕੀਤਾ ਗਿਆ ਔਰ ਲੋਕਾਂ ਦੇ ਹਿੱਤ ਵਿੱਚ ਹੈਗਾ।
ਤੇ ਵਪਾਰੀਆਂ ਨੂੰ ਕਿੰਨਾ ਕੁ ਜਿਹੜਾ ਆ ਇਸ ਬਜਟ ਦੇ ਨਾਲ ਫਾਇਦਾ ਹੋਏਗਾ, ਕਿੰਨਾ ਕੁ ਅਸਰ ਪੈ ਰਿਹਾ?
ਐਮਐਸਐਮਈ ਸੈਕਟਰ ਤਾਂ ਹਰ ਵਾਰ ਇਹ ਦੇਖਦੇ ਹੀ ਹੈ ਔਰ ਐਮਐਸਐਮਈ ਸੈਕਟਰ ਨੂੰ ਹਮੇਸ਼ਾ ਹੀ ਬੈਨੀਫਿਟ ਦਿੱਤਾ। ਐਮਐਸਐਮਈ ਸੈਕਟਰ ਨੂੰ ਬੂਸਟ ਕਰਨ ਵਾਸਤੇ ਜਿਹੜੀ ਇਹਨਾਂ ਨੇ ਸਭ ਤੋਂ ਜਿਹੜੀ ਅਹਿਮ ਗੱਲ ਕੀਤੀ ਹੈ, ਉਹ ਇਹ ਕੀਤੀ ਹੈ ਕਿ ਜਿਹੜੇ ਮੁਦਰਾ ਲੋਨ ਸੀਗੇ, ਉਹ 10 ਲੱਖ ਲਿਮਿਟ ਤੱਕ ਮਿਲਦੇ ਹੁੰਦੇ ਸੀ। 10 ਲੱਖ ਤੱਕ ਮੁਦਰਾ ਲੋਨ ਜਿਹੜਾ ਮਿਲਦਾ ਸੀ, ਉਹ ਲੋਨ ਦੀ ਲਿਮਿਟ ਨੂੰ ਇਹਨਾਂ ਨੇ ਮੁਦਰਾ ਦੀ 10 ਤੋਂ 20 ਲੱਖ ਕਰ ਦਿੱਤਾ, ਜਿਹੜਾ ਕਿ ਵਪਾਰੀਆਂ ਲਈ ਬਹੁਤ ਬੈਨੀਫੀਸ਼ੀਅਲ ਹੈਗਾ।
ਓਵਰਆਲ ਜੇਕਰ ਗੱਲ ਕਰੀਏ, ਹਰ ਇੱਕ ਸੈਕਟਰ ਦੇ ਲਈ ਇਹ ਬਜਟ ਜਿਹੜਾ ਹੈ ਫਾਇਦੇਮੰਦ ਰਹੇਗਾ?
ਜੀ, ਓਵਰਆਲ ਇਸ ਬਜਟ ਦੇ ਵਿੱਚ ਸਾਡੇ ਆਨਰੇਬਲ ਫਾਈਨਾਂਸ ਮਿਨਿਸਟਰ ਨੇ ਹਰ ਇੱਕ ਏਰੀਆ ਨੂੰ ਟੱਚ ਕੀਤਾ ਵਾ ਔਰ ਹਰ ਇੱਕ ਏਰੀਏ ਦੇ ਵਿੱਚ ਬੈਨੀਫਿਟਸ ਦਿੱਤੇ ਨੇ। ਕਿਤੇ ਕਿਤੇ ਜਿਹੜੇ ਬੈਨੀਫਿਟਸ ਨੇ ਉਹ ਟੈਕਸ ਦੇ ਮਿਲੇ ਨੇ, ਕਿਤੇ ਕਿਤੇ ਡਿਊਟੀਜ਼ ਰਿਡਿਊਸ ਕਰਕੇ ਉਹਨਾਂ ਨੇ ਚੀਜ਼ਾਂ ਨੂੰ ਸਸਤੀ ਕਰਨ ਦੀ ਕੋਸ਼ਿਸ਼ ਕੀਤਾ ਵਾ। ਹਾਂਜੀ, ਕੁਝ ਖੇਤਰਾਂ ਵਿੱਚ ਟੈਕਸ ਦੀ ਥੋੜ੍ਹੀ ਇੰਕਰੀਮੈਂਟ ਜ਼ਰੂਰ ਹੋਈ ਹੈ, ਬਟ ਅਗਰ ਅਸੀਂ ਕਹੀਏ ਓਵਰਆਲ ਆਮ ਜਨਤਾ ਵਾਸਤੇ ਇਹ ਜਿਹੜਾ ਬਜਟ ਹੈ ਉਹ ਬੈਨੀਫੀਸ਼ੀਅਲ ਹੈ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ।
Thank you so much.
ਸੋ ਇਹ ਸਨ ਸਾਡੇ ਨਾਲ ਤੁਸ਼ਾਰ ਬਜਾਜ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਨਵਾਂ ਬਜਟ ਲਾਗੂ ਕੀਤਾ ਗਿਆ ਹੈ ਉਹ ਕਾਫੀ ਫਾਇਦੇਮੰਦ ਹੈ ਜਨਤਾ ਦੇ ਲਈ। ਕਾਫੀ ਉਮੀਦਾਂ ਸਨ ਜਨਤਾ ਨੂੰ ਇਸ ਵਾਰ ਦੇ ਬਜਟ ਦੇ ਨਾਲ, ਸੋ ਉਹਨਾਂ ਦੀ ਉਮੀਦਾਂ ਦੇ ਉੱਤੇ ਖਰੀ ਉਤਰਦੀ ਹੋਈ ਨਜ਼ਰ ਆ ਰਹੀ ਹੈ ਸਰਕਾਰ। ਕੈਮਰਾ ਪਰਸਨ ਮਨੀਸ਼ ਨਾਲ ਭਾਵਨਾ, ਜਲੰਧਰ।